ਲਗਾਤਾਰ ਦੋ ਦਿਨ ਪਟਾਕੇ ਵੱਜਣ ਨਾਲ Punjab ਦਾ ਹਵਾ ਪਾਣੀ ਪਲੀਤ ਹੋਇਆ। ਕਈ ਜਗ੍ਹਾ ਤੇ ਏਅਰ ਕੁਆਲਿਟੀ ਇੰਡੈਕਸ ਪੰਜ ਸੌ ਤੋਂ ਪਾਰ ਹੋ ਗਿਆ। ਬਠਿੰਡਾ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਤਿੰਨ ਸੌ ਅੱਸੀ ਅਤੇ ਜਲੰਧਰ ਦੇ ਵਿੱਚ ਤਿੰਨ ਸੌ ਛਿਆਨਵੇਂ ਦਰਜ ਕੀਤਾ ਗਿਆ। ਇਸ ਸਾਲ ਦੀਵਾਲੀ ਤੁਹਾਨੂੰ ਦੱਸ ਦਈਏ ਦੋ ਦਿਨ ਸੋਮਵਾਰ ਅਤੇ ਮੰਗਲਵਾਰ ਮਨਾਈ ਗਈ। ਹਾਲਾਂਕਿ ਦੋਵਾਂ ਦਿਨ ਪਟਾਕਿਆਂ ਦੀ ਵਰਤੋਂ ਸ਼ਹਿਰਾਂ ਦੇ ਵਿੱਚ ਕੀਤੀ ਗਈ ਹੈ ਅਤੇ ਦੋਵੇਂ ਦਿਨ ਹੀ ਏਅਰ ਕੁਆਲਿਟੀ ਇੰਡੈਕਸ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ। ਇਸ ਨੂੰ ਇਸ ਨੂੰ ਜ਼ਹਿਰੀਲੇ ਧੂਏ ਨੇ ਪ੍ਰਦੂਸ਼ਿਤ ਕੀਤਾ। ਇਹੀ ਕਾਰਨ ਹੈ ਕਿ ਹਵਾ ਗੁਣਵੱਤਾ ਸੂਚਕਾਂਕ ਕਈ ਜਗ੍ਹਾ ਤੇ ਪੰਜ ਸੌ ਤੋਂ ਵੱਧ ਦਰਜ ਕੀਤਾ ਗਿਆ। ਜੇਕਰ ਅਸੀਂ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਸੋਮਵਾਰ ਰਾਤ ਨੌ ਵਜੇ ਏਅਰ ਕੁਆਲਿਟੀ ਇੰਡੈਕਸ ਦੋ ਸੌ ਉਣਹੱਤਰ ਦਰਜ ਕੀਤਾ ਗਿਆ। ਮੰਗਲਵਾਰ ਸਵੇਰੇ ਦਸ ਵਜੇ ਤੋਂ ਇੱਕ ਵਜੇ ਤੱਕ ਪੰਜ ਸੌ ਇਸ ਨੂੰ ਦਰਜ ਕੀਤਾ ਗਿਆ, ਜਦਕਿ ਸਵੇਰੇ ਦੋ ਵਜੇ ਤੋਂ ਲੈ ਕੇ ਏਅਰ ਕੁਆਲਿਟੀ ਇੰਡੈਕਸ ਪੰਜ ਸੌ ਦਰਜ ਕੀਤਾ ਗਿਆ। ਸਵੇਰੇ ਤਿੰਨ ਵਜੇ ਤੋਂ ਲੈ ਕੇ ਉਸ ਤੋਂ ਬਾਅਦ ਚਾਰ ਸੌ ਸਤਾਰਾਂ ਅਤੇ ਸਵੇਰੇ ਛੇ ਵਜੇ ਇਹ ਘਟ ਕੇ ਤਿੰਨ ਸੌ ਉਣੱਤੀ ਰਹਿ ਗਿਆ। ਸੋ ਲਗਾਤਾਰ ਪਟਾਕੇ ਚੱਲਣ ਕਰਕੇ ਵੱਖੋ ਵੱਖਰਾ ਏਅਰ ਕੁਆਲਿਟੀ ਇੰਡੈਕਸ Punjab ਦੇ ਵਿੱਚ ਰਿਕਾਰਡ ਕੀਤਾ ਗਿਆ। ਇੱਕ ਹੋਰ ਵੈਬਸਾਈਟ ਦੇ ਏਅਰ ਕੁਆਲਿਟੀ ਇੰਡੈਕਸ ਮੋਨੀਟਰ ਦੇ ਮੁਤਾਬਕ ਸੋਮਵਾਰ ਰਾਤ ਦਸ ਵਜੇ ਏਅਰ ਕੁਆਲਿਟੀ ਇੰਡੈਕਸ ਛੇ ਸੌ ਵੀਹ ਅਤੇ ਗਿਆਰਾਂ ਵਜੇ ਸੱਤ ਸੌ ਸੋਲਾਂ ਦਰਜ ਕੀਤਾ ਗਿਆ। ਇਸੇ ਤਰ੍ਹਾਂ ਬਾਰਾਂ ਵਜੇ ਇਹ ਛੇ ਸੌ ਪੰਜਾਹ ਦਰਜ ਕੀਤਾ ਗਿਆ ਹੈ। ਪ੍ਰਦੂਸ਼ਣ ਅਤੇ ਪਟਾਕਿਆਂ ਦੇ ਧੂਏ ਕਾਰਨ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਚਿੱਟੀ ਧੁੰਦ ਦੀ ਚਾਦਰ ਦਿਖਾਈ ਦਿੱਤੀ, ਜਦਕਿ ਦਿਨ ਵੇਲੇ ਏਅਰ ਕੁਆਲਿਟੀ ਇੰਡੈਕਸ ਆਮ ਵਾਂਗ ਹੀ ਹੋ ਗਿਆ ਹੈ। ਪਰ ਪਟਾਕਿਆਂ ਦੇ ਫਟਣ ਕਾਰਨ ਬੀਤੇ ਦਿਨ ਸ਼ਾਮ ਛੇ ਵਜੇ ਤੋਂ ਏਅਰ ਕੁਆਲਿਟੀ ਇੰਡੈਕਸ ਵਧਣ ਲੱਗ ਪਿਆ ਸੀ। ਦੂਜੇ ਪਾਸੇ ਮੌਸਮ ਵਿਭਾਗ ਨੇ ਵੀ ਭਵਿੱਖਬਾਣੀ ਕੀਤੀ ਹੈ ਕਿ ਅਗਲੇ ਛੇ ਦਿਨਾਂ ਤੱਕ ਮੌਸਮ ਸਾਫ਼ ਰਹੇਗਾ। ਧੁੱਪ ਵਾਲੇ ਮੌਸਮ ਦੇ ਕਾਰਨ ਤਾਪਮਾਨ ਦਿਨ ਵੇਲੇ ਵੱਧ ਸਕਦਾ ਹੈ, ਹਾਲਾਂਕਿ ਸਵੇਰੇ ਸ਼ਾਮ ਠੰਡ ਰਹਿਣ ਦੀ ਸੰਭਾਵਨਾ ਹੈ। ਇਸੇ ਤਰ੍ਹਾਂ ਦਿੱਲੀ ਐਨਸੀਆਰ ਦੇ ਵਿੱਚ ਵੀ ਰਾਤ ਭਰ ਆਤਿਸ਼ਬਾਜ਼ੀ ਚੱਲੀ। ਨਤੀਜੇ ਵਜੋਂ ਮੰਗਲਵਾਰ ਸਵੇਰੇ ਦਿੱਲੀ ਐਨਸੀਆਰ ਦੇ ਵਿੱਚ ਜ਼ਹਿਰੀਲੀ ਹਵਾ ਫੈਲ ਗਈ। ਸੀਪੀਸੀਬੀ ਦੇ ਮੁਤਾਬਕ ਦਵਾਰਕਾ ਵਿੱਚ ਏਅਰ ਕੁਆਲਿਟੀ ਇੰਡੈਕਸ ਚਾਰ ਸੌ ਸਤਾਰਾਂ ਤੱਕ ਪਹੁੰਚ ਗਿਆ। ਅਸ਼ੋਕ ਵਿਹਾਰ ਦੇ ਵਿੱਚ ਚਾਰ ਸੌ ਚਾਰ ਅਤੇ ਵਜ਼ੀਰਪੁਰ ਦੇ ਵਿੱਚ ਚਾਰ ਸੌ ਤੇਈ ਏਅਰ ਕੁਆਲਿਟੀ ਇੰਡੈਕਸ ਦਰਜ ਕੀਤਾ ਗਿਆ। ਇਸ ਦੌਰਾਨ ਦਿੱਲੀ BJP ਸਰਕਾਰ ਦੇ ਵਿੱਚ ਵਾਤਾਵਰਣ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਵੱਧ ਰਹੇ ਪ੍ਰਦੂਸ਼ਣ ਤੇ ਇੱਕ ਵਾਰ ਫਿਰ Punjab ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ। ਪ੍ਰੈਸ ਕਾਨਫਰੰਸ ਦੇ ਵਿੱਚ Punjab ਦੇ ਵਿੱਚ ਪਰਾਲੀ ਸਾੜਨ ਦੀ ਵੀਡੀਓ ਦਿਖਾਉਂਦੇ ਹੋਏ ਉਹਨਾਂ ਕਿਹਾ ਕਿ Punjab ਦੇ ਵਿੱਚ ਆਪ ਸਰਕਾਰ ਨੇ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਪਰਾਲੀ ਸਾੜਨ ਦੇ ਲਈ ਮਜਬੂਰ ਕੀਤਾ ਹੈ, ਜਿਸ ਨਾਲ ਦਿੱਲੀ ਦੀ ਹਵਾ ਪ੍ਰਦੂਸ਼ਿਤ ਹੋਈ ਹੈ। ਉਧਰ ਇਸ ਪੂਰੇ ਮਾਮਲੇ ਦੇ ਵਿੱਚ ਪੰਦਰਾਂ ਅਕਤੂਬਰ ਨੂੰ ਸੁਪਰੀਮ ਕੋਰਟ ਨੇ ਅਠਾਰਾਂ ਤੋਂ ਇੱਕੀ ਅਕਤੂਬਰ ਤੱਕ ਦਿੱਲੀ ਐਨਸੀਆਰ ਵਿੱਚ ਹਰੇ ਪਟਾਕਿਆਂ ਦੀ ਵਿਕਰੀ ਅਤੇ ਫਟਣ ਦੀ ਇਜਾਜ਼ਤ ਦਿੱਤੀ ਸੀ। ਅਦਾਲਤ ਨੇ ਕਿਹਾ ਸੀ ਕਿ ਇਹਨਾਂ ਚਾਰ ਦਿਨਾਂ ਦੌਰਾਨ ਲੋਕਾਂ ਨੂੰ ਸਿਰਫ ਕੁੱਲ ਤਿੰਨ ਘੰਟੇ ਸਵੇਰੇ ਛੇ ਵਜੇ ਤੋਂ ਸੱਤ ਵਜੇ ਤੱਕ ਅਤੇ ਰਾਤ ਨੂੰ ਅੱਠ ਵਜੇ ਤੋਂ ਦਸ ਵਜੇ ਤੱਕ ਪਟਾਕੇ ਚਲਾਉਣ ਦੀ ਇਜਾਜ਼ਤ ਹੋਵੇਗੀ। ਹਾਲਾਂਕਿ ਦਿੱਲੀ ਐਨਸੀਆਰ ਵਿੱਚ ਦੀਵਾਲੀ ਦੇ ਮੌਕੇ ਸੁਪਰੀਮ ਕੋਰਟ ਦੇ ਹੁਕਮਾਂ ਦੀ ਸ਼ਰੇਆਮ ਉਲੰਘਣਾ ਕੀਤੀ ਗਈ। ਲੋਕ ਸਵੇਰ ਤੋਂ ਦੇਰ ਰਾਤ ਤੱਕ ਪਟਾਕੇ ਚਲਾਉਂਦੇ ਰਹੇ। ਇਸ ਕਾਰਨ ਮੰਗਲਵਾਰ ਸਵੇਰੇ ਦਿੱਲੀ ਦੇ ਵਿੱਚ ਧੂੰਆਂ ਛਾਇਆ ਰਿਹਾ। ਭਾਰਤ ਭਰ ਦੇ ਵਿੱਚ ਪਟਾਕੇ ਚੱਲਣ ਦੇ ਕਾਰਨ ਵੱਡੇ ਪੱਧਰ ਤੇ ਪ੍ਰਦੂਸ਼ਣ ਦੇਖਣ ਨੂੰ ਮਿਲਿਆ।